ਕਿਸਾਨ ਵੀਰੋ, ਆਪਾਂ ਇੱਕ ਇਹੋ ਜਿਹੇ ਕਿਸਾਨ ਕੋਲੇ ਆਇਆਂਗੇ ਜਿਹੜੇ ਉਹ ਬਹੁਤ ਹੀ ਸੋਹਣੀ ਖੇਤੀ ਕਰਦੇ ਨੇ। ਤੇ ਹੋਰ ਵੀਰ ਜੀ, ਠੀਕ ਠਾਕ?
ਹਾਂ ਜੀ, ਵਧੀਆ ਜੀ, ਵਧੀਆ।
ਆਪਣੇ ਜੀ ਆਹ ਕਿਹੜੀ ਵੈਰਾਈਟੀ ਲੱਗੀ ਹੋਈ ਹੈ ਜੀ ਆਪਣੇ?
ਇਹ ਸਟਾਰ ਦੀ ਹੈ ਜੀ ਪੰਦਰਾਂ ਸੌ ਨੌਂ।
ਪੰਦਰਾਂ ਸੌ ਨੌਂ। ਕਿੰਨੇ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਲਾਉਂਦੇ ਨੂੰ ਇਹਨਾਂ ਨੂੰ?
ਹਾਂ, ਇਹਨੂੰ ਦੋ ਸਾਲ ਹੋ ਗਏ ਜੀ ਤਕਰੀਬਨ ਲਾਉਂਦਿਆਂ ਨੂੰ ਸਾਨੂੰ ਜੀ। ਤੇ
ਅੱਛਾ, ਇਹ 'ਚ ਕੋਈ ਝੰਡਾ ਰੋਗ, ਕੋਈ ਉੱਲੀ ਵਗੈਰਾ, ਕੋਈ ਬਿਮਾਰੀ?
ਇਹ ਦੁਨੀਆ ਦੀ ਨੰਬਰ ਇੱਕ ਸੋਧ ਕੇ ਜੀ ਮਸ਼ੀਨ ਨਾਲ ਤੇ ਉਹਦੇ ਨਾਲ ਬੀਜ ਤਿਆਰ ਕਰਿਆ ਜਾਂਦਾ ਜੀ।
ਅੱਛਾ, ਠੀਕ ਹੈ,
ਇਹ ਇਹ 'ਚ ਝੰਡਾ ਰੋਗ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਤੁਸੀਂ ਦੇਖ ਸਕਦੇ ਹੋ ਆਲੇ ਦਾਲੇ ਤੇ ਕਿਤੇ ਵੀ ਝੰਡਾ ਰੋਗ ਨਹੀਂ ਹੈਗਾ, ਤੇ ਨਾ ਜੀ ਇਹ 'ਚ ਫੋਕ ਆ ਜੀ, ਦਾਣੇ 'ਚ ਫੋਕ ਨਹੀਂ ਮਿਲੂ ਤੁਹਾਨੂੰ ਜੀ ਇਹ 'ਚ।
ਠੀਕ ਆ, ਠੀਕ ਆ। ਅੱਛਾ ਜੀ, ਰੋਗ ਇਹ ਕਿੰਨਾ ਸਮਾਂ ਲੈਂਦੀ ਹੈ ਜੀ ਇਹ?
ਇਹ ਇੱਕ ਸੌ ਦਸ ਤੋਂ ਵੀਹ ਦਿਨ ਲੈ ਜਾਂਦੀ ਹੈ ਜੀ ਇਹ।
ਅੱਛਾ, ਤੇ ਇਹਦਾ ਆਪਣਾ ਝਾੜ ਕਿੰਨਾ ਜੀ?
ਹਾਂ, ਝਾੜ ਇਹਦਾ ਬਾਈ ਤੋਂ ਪੱਚੀ ਕੁਆਟਲ ਤੱਕ ਆ ਜਾਂਦਾ ਜੀ। ਸਾਨੂੰ ਦੋ ਸਾਲ ਹੋ ਗਏ ਜੀ, ਉਹਦੇ ਤਕਰੀਬਨ ਵਿੱਚ ਆ ਜਾਂਦਾ।
ਇੰਨਾ ਕਿਵੇਂ ਝਾੜ ਆ ਜਾਂਦਾਗਾ?
ਇਹਦਾ ਬੂਝਾ ਦੇਖੋ ਜੀ ਤੁਸੀਂ, ਤੇ ਹਾਂ ਬੂਝੇ ਦੇ ਤੇ ਇਹਦੀ ਕੁਆਲਿਟੀ ਦਾ ਫਰਕ ਆ ਜੀ ਇਹਦਾ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ,
ਵੀਰ ਜੀ, ਇਹਦੀ ਕੋਈ ਮੰਡੀ ਦੇ ਵਿੱਚ ਕੋਈ ਸਮੱਸਿਆ ਹੋਵੇ ਵੀ ਵੇਚਣ ਦੇ ਵਿੱਚ ਜਾਂ ਕੋਈ ਰੇਟ ਰੂਟ ਦੇ ਵਿੱਚ?
ਮੰਡੀ 'ਚ ਜੀ ਕੋਈ ਸਮੱਸਿਆ ਨਹੀਂ ਹੈਗੀ ਜੀ ਇਹਦੀ ਜੀ।
ਹੂੰ।
ਇਹ ਆਮ ਰੇਟ ਨਾਲੋਂ ਜ਼ਿਆਦਾ ਰੇਟ ਲੱਗਦੀ ਹੈ, ਸੌ ਡੇਢ ਸੌ ਰੁਪਈਆ ਜੀ।
ਅੱਛਾ, ਤੇ ਕੋਈ ਹੋਰ ਵੈਰਾਈਟੀ ਕੋਈ ਆਪਣੇ ਖੇਤ ਦੇ ਵਿੱਚ?
ਹਾਂ, ਤੇ ਇਹਨੂੰ ਇਹ ਸਾਡੇ ਜੀ ਚੌਦਾਂ ਸੌ ਇੱਕ ਲੱਗੀ ਹੋਈ ਹੈ ਸਟਾਰ ਦੀ ਜੀ, ਉਹ ਹਲੇ ਗੋਬੇ 'ਚ ਆ ਜੀ, ਤੇ ਉਹ ਨਿਸਰੂਗੀ, ਉਹਦੀ ਉਹਦੀ ਵੀਡੀਓ ਉਦੋਂ ਬਣਾਵਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਲੈ ਕਿਸਾਨ ਵੀਰੋ, ਤੁਹਾਡੇ ਕੋਲੇ ਅਪਡੇਟ ਹੋਰ ਦਿੰਦੇ ਰਹਾਂਗੇ ਅਸੀਂ ਨਵੀਂ ਤੋਂ ਨਵੀਂ ਵੈਰਾਈਟੀ ਦੀ, ਸਟਾਰ ਕੰਪਨੀ ਦੇ ਵੀ ਦੀ। ਤੇ
ਸਟਾਰ ਕੰਪਨੀ ਦੇ ਵੀ ਬਹੁਤ ਵਧੀਆ ਨੇ ਜੀ, ਸਾਨੂੰ ਦੋ ਸਾਲ ਹੋ ਗਏ ਲਾਉਂਦਿਆਂ ਨੂੰ, ਤੇ ਇਹ ਕਿਸਾਨ ਨੂੰ ਖੁਸ਼ਹਾਲ ਕਰਦੀ ਹੈ ਜੀ।
ਠੀਕ ਹੈ ਜੀ, ਓਕੇ ਜੀ।
ਹਾਂ।